ਇਹ ਜਰੂਰ ਬਹਿਮਤੀ ਕਰਾਂਗਾ ਕਰਪਾਰ ਕੈਂਕੀ ਤੇ ਪਛਨੇ ਦਾ ਜਿਹੜਾ ਅੰਤਰ ਹੈ ਇਹ ਸਿੱਖਾਂ ਨੂੰ ਆਪਣੇ ਦਿਲਾਂ ਵਿੱਚ ਵਸਾਉਣਾ ਚਾਹੀਦਾ ਹੈ ਤੇ ਜਿਹੜਾ ਇਹ ਪ੍ਰੋਪਾਗੈਂਡਾ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਹੈ ਕਿ ਸਿੱਖ ਹਿੰਦੂਆਂ ਦਾ ਇੱਕ ਅੰਗ ਹੈ ਮੈਂ ਬਿਲਕੁਲ ਇਹਦੇ ਉਲਟਾਂ ਚਾਹੇ ਕਿ ਸਿੱਖ ਮਰਨ ਰਾਜੀ ਰਹੇ ਚਾਹੇ ਗੁੱਸੇ ਰਹੇ ਮੁੱਢ ਸਿੱਖ ਹੈ ਬਾਕੀ ਟਹਿਣੀ ਟਹਿਣੀਆਂ ਤੇ ਪੱਤਰੇ ਹੈ ਸਿੱਖ ਮੁੱਢ ਕਿਵੇਂ ਹੈ 33 ਕਰੋੜ ਦੇਵਤਾ 9 ਕਰੋੜ ਦੇਵੀ ਹੈ ਸਵਾ ਲੱਖ ਪੈਗੰਬਰ ਹੈ 84 ਸਿੱਧਾ 52 ਵੀਰ ਹੈ 6 ਜੱਤੀ ਹੈ 9 ਨਾਥ ਹੈ 64 ਜੋਗੜੀਆਂ 45 ਪਰਮਦੇਤ ਹੈ ਤੇ 10 ਗੁਰੂ ਸਾਹਿਬਾਨ ਹਨ ਕੋਈ ਵੀ ਮਨੁੱਖ ਦੱਸੋ ਕਿਸੇ ਇਤਿਹਾਸ ਵਿੱਚ ਕਰੇ ਕਿਸ ਨੇ ਪੜਿਆ ਕਿਸੇ ਦੇ ਕੇਸ ਕੱਟੇ ਆ ਸਭ ਕੇਸਾ ਤਾਰੀ ਹੈ ਤੇ ਸਿੱਖ ਦੀ ਨਿਸ਼ਾਨੀਆਂ ਮੋਢਲੀ ਕੇਸ ਤੇ ਦੌੜ ਹਿੰਦੂ ਦੀ ਨਿਸ਼ਾਨੀਆਂ ਟੋਪੀ ਚੋਟੀ ਤੇ ਕਖਾਈ ਧੋਤੀ 12 ਤਿਲਕ ਮੱਥੇ ਨੱਕ ਠੋਡੀ ਛਾਤੀ ਕੱਚੀਆਂ ਗੱਲਾਂ ਕੰਨਾਂ ਗਿੱਤੀ ਤੇ ਤਾਲੂ ਦੇ ਵਿੱਚ ਨਾਥ ਆਗਿਆ ਦਾ ਜਨੇਊ ਸ਼ਿਵ ਲਿੰਗ ਰਿਚਰ ਨਾਮਤ ਲਵੇ ਗੀਤਾ ਦਾ ਪਾਠੀ ਹੋਵੇ ਤਮਾਕੂ ਨਾ ਪੀਵੇ ਉਹ ਸਿੰਧ ਨੂੰ ਮੈਂ ਆਪਣਾ ਭਰਾ ਸਮਝਦਾ ਹਿੰਦੂ ਧਾਰਮਿਕ ਗ੍ਰੰਥਾਂ ਮੁਤਾਬਕ ਵੈਸੇ ਹਿੰਦੂ ਨਹੀਂ ਹਿੰਦੂ ਅਰਬੀ ਭਾਸ਼ਾ ਦਾ ਅੱਖਰ ਹੈ ਅਰਬੀ ਦੇ ਵਿੱਚ ਚੋਰ ਨਹੀਂ ਹਿੰਦੂ ਕਹਿੰਦੇ ਆ ਇਹਨਾਂ ਦੀ ਮਰਜ਼ੀ ਹੈ ਚਾਰ ਵੇਦਾਂ 18 ਪੁਰਾਣਾ 6 ਸ਼ਾਸਤਰਾਂ 27 ਸਮ੍ਰਤੀਆਂ 52 ਉਪਨਿਸ਼ਦਾਂ 9 ਵਿਆਕਰਨ 11 ਵੀ ਮੰਨਿਆ ਲੋਕਾਂ ਨੇ ਪਰ ਨਾ ਪ੍ਰਚਲਿਤ ਕਿਸੇ ਵਿੱਚ ਹਿੰਦੂ ਅੱਖਰ ਮੈ ਤੁਹਾਨੂੰ ਮਿਲੇਗਾ ਬ੍ਰਾਹਮਣ ਬ੍ਰਾਹਮਣ ਤੇ ਬ੍ਰਹਮਣ ਇਹ ਅੱਖਰ ਤਾਂ ਮਿਲਣਗੇ ਪਰ ਹਿੰਦੁਸਤਾਨ ਦਾ ਕੋਈ ਹਿੰਦੂ ਨਹੀਂ ਕਹਿੰਦਾ ਮੈਂ ਬ੍ਰਾਹਮਣ ਸਾਰੇ ਕਹਿੰਦੇ ਹਿੰਦੂ ਆ ਪਰ ਜੇ ਹਿੰਦੂ ਵੀ ਹੋਣਾ ਚਾਹੁੰਦੇ ਰਹਿਣ ਤੇ ਇਹ ਦੱਸਣੇ ਨੇ ਗੱਲਾਂ ਦਾ ਸਬੂਤ ਦੇਣ ਮੁਸਲਮਾਨ ਜਿਹੜਾ ਉਹ ਪੱਕਾ ਮੁਸਲਮਾਨ ਬਣੇ ਇਸ ਵਾਸਤੇ ਮੁਸਲਮਾਨ ਵੀ ਕ ਜੇ ਉਹ ਜੇ ਮਾਤਾਂ ਦੇ ਉਹਦੇ ਵਿੱਚੋਂ ਮਾਤਾਂ ਦੇ ਪੇੜ ਦੇ ਵਿੱਚੋਂ ਜੰਮੇ ਹੈ ਜੇ ਉਹੋ ਜੇ ਰਹੀਏ ਤਾਂ ਸਾਰਿਆਂ ਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਜਾਵੇਗਾ ਸ਼ੱਲੀ ਰਾਮ ਤੇ ਮੁਹੰਮਦ ਅਲੀ ਤੇ ਗੁਲਾਮ ਅਲੀ ਇਹ ਕਹਿ ਕੇ ਕਿਸ ਨੂੰ ਬੁਲਾਇਆ ਜਾ ਸਕਦਾ ਇਸ ਵਾਰ ਤੇ ਕੁਦਰਤ ਦੇ ਊਸੂਲ ਮੁਤਾਬਕ ਸ਼ਕਤੀ ਦੇ ਕੁਦਰਤ ਮੁਤਾਬਕ ਊਸੂਲ ਮੁਤਾਬਕ ਸਾਰੇ ਸਿੱਖ ਇਸ ਵਿੱਚ ਬਦਲ ਕੇ ਤਬਦੀਲ ਕੀਤੇ ਜਾਂਦੇ ਹਨ ਬਾਕੀ ਕੈਂਕੀ ਤੇ ਪਛਨਾ ਦੋਧਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ ਕਰਪਾਣ ਏਕਤਾ ਦੇ ਪ੍ਰਤੀਕ ਹੈ ਇਤਿਹਾਸਕ ਤੱਤ ਤੁਹਾਡੇ ਸਾਹਮਣੇ ਮਰਖਾਂਗਾ ਕੈਂਤੀ ਤੇ ਪਛਨੇ ਨਾਲ ਮੂੰਹ ਸਿਰ ਮੋਨ ਦੀਗੇ ਤੇ Hindu ਪ੍ਰਤੀਤ ਹੁੰਦਾ ਕੈਂਤੀ ਪਛਨੇ ਨਾਲ ਲਵਾ ਕੱਟ ਕੇ ਸੁੰਨਤ ਕਰ ਦੀਗੇ ਤੇ ਮੁਸਲਮਾਨ ਬਣ ਜਾਂਦਾ ਤੇ ਕੈਂਤੀ ਪਛਨੇ ਦੀ ਵਰਤੋਂ ਨਾ ਕਰੀਏ ਤੇ ਜੰਮਿਆ ਜਮਾ ਰਹਿਣ ਦੀ ਤੇ ਸਿੱਖ ਹੈ ਤੇ ਗਾਤਰੇ ਕਿਰਪਾਨ ਪਾਲੀਏ ਤੇ ਸਿੰਘ ਕੈਂਤੀ ਪਛਨੇ ਨਾਲ ਕੱਟੇ ਹੋਏ ਕੇਸ ਵਾਲਾ 나ਈ ਦੀ ਗੰਦੀ ਨਾਲੀ ਚ ਜਾਂਦੇ ਆ ਤੇ ਕਿਰਪਾਨ ਦੇ ਨਾਲ ਪੰਜ ਵਰਗ ਦੇ ਪਛੜੇ ਹੋਏ ਲੋਕਾਂ ਦਾ ਸਿਰ ਵੱਢ ਕੇ ਅੰਮ੍ਰਿਤ ਦੇ ਬਾਟੇ ਕੋਲੇ ਲਿਜਾਇਆ ਗਿਆ ਅਮਰਤ ਦੇ ਬਾਟੇ ਕੋਲੇ ਲਾ ਜਾ ਕੇ ਅਮਰ ਛਕਾ ਕੇ ਗੁਰੂ ਦਾ ਰੂਪ ਹੀ ਨਹੀਂ ਬਣਿਆ ਕੱਲਾ ਬਲਕਿ ਗੁਰੂ ਦਾ ਮਾਲਕ ਬਣ ਗਿਆ ਗੁਰੂ ਦੇ ਸ਼ਬਦਾਂ ਮੁਤਾਬਕ ਰਹਿਣੀ ਰਹੇ ਸੋਈ ਸਿੱਖ ਮੇਰਾ ਉਹੋ ਸਾਹਿਬ ਮੈਂ ਉਸਕਾ ਚਿਹਰਾ ਸੋ ਇਸ ਵਾਸਤੇ ਕਿਰਪਾਨ ਏਕਤਾ ਦੀ ਪ੍ਰਤੀਕ ਹੈ ਕੈਂਚੀ ਦੇ ਪਛਨੇ ਦੋ ਦਾ ਤੇ ਫਿਰ ਕਾ ਫਰਾਸਤੀ ਦੇ ਪ੍ਰਤੀਕ ਹੈ ਚਾਹ ਕੋਈ 크੍ਰਿਸਚੀਅਨ ਹੈ ਚਾਹ ਕੋਈ ਯਸਾਈ ਹੈ ਚਾਹ ਕੋਈ ਅੰਗਰੇਜ਼ ਹੈ ਸੋ ਇਹਨਾਂ ਦੇ ਸਾਹਮਣੇ ਇਹ ਤੱਤ ਰੱਖ ਦਿਓ ਉਹਨਾਂ ਨੂੰ ਕਹੋ ਵੀ ਜੈਸਾ ਕੁਦਰਤ ਨੇ ਤੁਹਾਨੂੰ ਪੈਦਾ ਕਰਕੇ ਭੇਜਿਆ ਹੈ ਜੇ ਤੁਸੀਂ ਉਹੋ ਜੇ ਰਹੋਗੇ ਤੇ ਫਿਰ ਤੁਹਾਨੂੰ ਲੋਕ ਕੀ ਕਹਿਣਗੇ ਹਰ ਇੱਕ ਨੂੰ ਕਹਿਣਾ ਪਵੇਗਾ ਕਿ ਸਾਨੂੰ ਸਰਦਾਰ ਕਹਿਣਗੇ ਤੇ ਫਿਰ ਕਿਵੇਂ ਕਹਿੰਦੇ ਹੈ ਵੀ ਸਿੱਖ ਜਿਹੜੇ ਹੈ ਇਹ ਹਿੰਦੂਆਂ ਚੋਂ ਨਿਕਲੇ ਹੈ ਇਹਦਾ ਉਤਰ ਹੁਣ ਤੁਸੀਂ ਦੱਸੋ ਵੀ ਸਿੱਖ ਹਿੰਦੂਆਂ ਚੋਂ ਨਿਕਲੇ ਹੈ ਜਾਂ ਕਿ ਹਿੰਦੂ ਸਿੱਖਾਂ ਵਿੱਚੋਂ ਕੈਂਚੀ ਦੇ ਪਛਨੇ ਨਾਲ ਖੜੇ ਗਏ ਕਿਦਾ ਸਬੂਤ ਦਿਓ ਬਾਕੀ ਸਿੱਖ ਵੱਖਰੀ ਕੌਮਾਂ ਦ੍ਰਿ ਪਹਿਲਾ ਤਾਂ ਭਾਈ ਗੁਰਦਾਸ ਜੀ ਦੇ ਰਚਨਾ ਦੁਆਰਾ ਹੈ ਭਾਈ ਗੁਰਦਾਸ ਜੀ ਦੇ ਬਚਨ ਹਨ ਸ਼ਬਦ ਜਿੱਤੀ ਸਿੱਧ ਮੰਡਲੇ ਕਿ ਤੋ ਸੋ ਆਪਣਾ ਪੰਥ ਨਿਰਲ ਪੰਥ ਦਾ ਅਰਥ ਵੀ ਤੁਸੀਂ ਜਾਣਦੇ ਹੋ ਭਲੀ ਭਾਂਤ ਤੇ ਨਿਰਾਲੇ ਦਾ ਅਰਥ ਵੀ ਵੱਖਰਾ ਹੈ ਬਾਕੀ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਇਸ ਕਰਕੇ ਸਿੱਖ ਵੱਖਰੀ ਖਾਮ ਹੈ ਦਸ਼ਮੇਸ਼ ਪੇ ਤਾਜੀ ਦੇ ਬਚਨ ਅਨੁਸਾਰ ਜਾਬਲਾ ਖਾਲਸਾ ਰਹੇ ਨਿਆਰਾ ਤਾਬਲਗ ਤੇਜ ਦੀਓ ਅਨੁਸਾਰ ਜਾਵੇਗਾ ਵਿਪਰਨ ਕੀ ਰੀਤ ਵਿਪਰਨਾ ਪੰਡਤ ਦਾ ਜਾਵੇਗਾ ਵਿਪਰਨ ਕੀ ਰੀਤ ਮੈਂ ਨਾ ਕਰੋਂ ਇਨਕੀ ਪ੍ਰਤੀਤ ਦਸ਼ਮੇਸ਼ ਬਿਤਾਜੀ ਦਸ ਦੀ ਬਾਣੀ ਰੱਖ ਰਿਹਾ ਸਨ ਇੱਕ ਪੰਡਤ ਨੇ ਆਣ ਕੇ ਬਹੁਤਾ ਖੜੇੜਿਆ ਕਹਿਣ ਲਗਾ ਜੀ ਤੁਸੀਂ ਹਿੰਦੂ ਹੋ ਤੁਸੀਂ ਹਿੰਦੂ ਹੋ ਮਹਾਰਾਜ ਕਹਣ ਲਗਾ ਜਪ ਪ੍ਰੇਮੀ ਚੱਲੇ ਜਿਹੜਾ ਕੋ ਤੁਕਣੇ ਖਾ ਲੈ ਤੁਰਦਾ ਹੋ ਨਹੀਂ ਮੰਨਿਆ ਅਖੀਰ ਕਰਨ ਕੀ ਤਰਜ ਨੇ ਉੱਤਰ ਦਿੱਤਾ ਛਤਰੀ ਕੋ ਪੁੱਤ ਹਾਂ ਬ੍ਰਾਹਮਣ ਕੋ ਨਹੀਂ ਪੰਡਤਾਂ ਮੈਂ ਬਾਵਨਾ ਦਾ ਮੁੰਡਾ ਨਹੀਂ ਮੈਂ ਛਤਰੀ ਦਾ ਪੁੱਤਰ ਹਾਂ ਛਤਰੀ ਸ਼ਾਸਤਰਤਾਰੀ ਦਾ ਨਾਮ ਹੈ ਸੋ ਇਸ ਵਾਸਤੇ ਸਿੱਖ ਵੱਖਰੀ ਕੌਮ ਹੈ ਸਰੂਪ ਕਰਕੇ ਸਿੱਖ ਵੱਖਰੀ ਕੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵਖਰੀ ਕੌਮ ਹੈ 18 ਤਾਂ ਗਿਆ ਗੀਤਾ ਦੇ 30 ਪਾਰਿਆ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ Hindu ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਵਿਦਵਾਨ ਗੀਤਾ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਬੇਸਤ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਥਾਂ ਦਿੱਤਾ ਜੁਲਾਹਾਂ ਵਿੱਚੋਂ ਕਬੀਰ ਜੀ ਬੈਠੇ ਐ ਚਮਿਆਰਾਂ ਵਿੱਚੋਂ ਰਵਦਾਸ ਜੀ ਬੈਠੇ ਐ ਖਮਿਆਰਾਂ ਵਿੱਚੋਂ ਬੇਣੀ ਜੀ ਬੈਠੇ ਐ ਜੱਟਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਕਿਸਾਈਆਂ ਦੇ ਵਿੱਚੋਂ ਸੋ ਸਧਨਾਂ ਦੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਬਾਲਮੀਕ ਜਿਹਨੂੰ ਹਰੀ ਜਨ ਕਿਹਾ ਜਾਂਦਾ ਹੈ ਉਹਨਾਂ ਵਿੱਚੋਂ ਖੁਦ ਬਾਲਮੀਕ ਆਪੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਇਥਾ ਨਹੀਂ ਮਿਲਿਆ ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜਿਹਦਾ ਆਪ ਜਾਤਿਆ ਹੋ ਹਟਕਾ ਨਾ ਹੀ ਕੋਏ ਸੋ ਦਰ ਕਾਇਸੇ ਛੋੜ ਗਿਆ ਜੋ ਦਰ ਐਸਾ ਹੋਏ ਇਸ ਵਾਸਤੇ ਵੀ ਸਿੱਖ ਵਖਰੀ ਖੋਮ ਹੈ ਕਿਸੇ ਮਸਜਿਦ ਦੇ ਤੁਨ ਚਾਰ ਦਰਵਾਜੇ ਨਹੀਂ ਮਿਲਣਗੇ ਕਿਸੇ ਸ਼ਿਵਦਵਾਲੇ ਦੇ ਤੁਨ ਤੁਹਾਨੂੰ ਚਾਰ ਦਰਵਾਜੇ ਨਹੀਂ ਮਿਲਣਗੇ ਗੁਰਦੁਆਰੇ ਕਿਸੇ ਵਿੱਚ ਵੀ ਜਾਓ ਤੁਹਾਨੂੰ ਚਾਰ ਦਰਵਾਜੇ ਮਿਲਣਗੇ ਹਰ ਮੰਦਰ ਸਾਹਿਬ ਜਿੱਥੇ ਆਪਾਂ ਹੁਣ ਬੈਠੇ ਆਏ ਇਹ ਸਹਰਮੰਦਰ ਸਾਹਿਬ ਦੇ ਚਾਰ ਦਰਵਾਜੇ ਹੈ ਚੋਹਾਂ ਦਰਵਾਜਿਆਂ ਦਾ ਬੜਾ ਭਾਰੀ ਮਹੱਤਮ ਹੈ ਖੱਤਰੀ ਬ੍ਰਾਹਮਣ ਸੂਤ ਵੈਸ਼ ਉਪਦੇਸ਼ ਚਾਹ ਵਰਨ ਕੋ ਸਮਝ ਇਨਾਂ ਚੋਹਾਂ ਵਾਸਤੇ ਚਾਰ ਦਰਵਾਜੇ ਖੁੱਲੇ ਹੈ ਸਈਆਂ ਸੁੰਨੀ ਰਾਫੀ ਇਮਾਮ ਸਾਫੀ ਚਾਰ ਫਿਰਕੇ ਦੇ ਮੁਸਲਮਾਨਾਂ ਦੇ ਵੱਡੇ ਚੋ ਚਰਦੇ ਚੋਂ ਲਹਿੰਦੇ ਚੋਂ ਦੱਖਣ ਚੋਂ ਪਹਾੜ ਚੋਂ ਆਵੇ ਚੋਂ ਵਾਸਤੇ ਸਾਰੇ ਦਰਵਾਜੇ ਖੁੱਲੇ ਐ ਖਤਰੀ ਬ੍ਰਾਹਮਣ ਸੂਰ ਮੈਸਾਵੇ ਚੋਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਕੋਈ ਉਤਮ ਮੱਧਮ ਕਨੇਸ਼ਟ ਤੇ ਨੀਚ ਆਵੇ ਚੋਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਚਾਉ ਅਖਰਾ ਜਾਪ ਆ ਵਾਹਿਗੁਰੂ ਮੰਤਰ ਇਹਦਾ ਉਪਾਸ਼ਕ ਕੋਈ ਆਵੇ ਚੋਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਇਸੇ ਤਰ੍ਹਾਂ ਸਰਵਨ ਮੰਨਨ ਅਧਿਆਤਮਿਕ ਤੇ ਤਤ ਤੁਮ ਦਾ ਸੋਧਨ ਵਾਲਾ ਕੋਈ ਆ ਜਾਵੇ ਚੋਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਵਿਰਾਗ ਖਰ ਸੰਪਤੀ ਮੋਕਸ਼ਾ ਸਾਧਨ ਜਿਹੜੇ ਹਨ ਇਹ ਚਾਰ ਮੰਨੇ ਆ ਇਹਨਾਂ ਚੋਂ ਦਾ ਕੋਈ ਉਪਾਸ਼ਕ ਤੇ ਪ੍ਰਾਪਤੀ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਖੁੱਲੇ ਹਨ ਕੋਈ ਬਾਲਕ ਵਾਸਤੋ ਜਵਾਨੀ प्रौੜਿਆ ਤੇ ਬਿਰਧ ਅਵਸਥਾ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਇਹ ਖੁੱਲੇ ਹਨ ਦੱਸੋ ਕਿੱਥੇ ਇੱਥੇ ਵਿਤਕਰਾ ਇਸ ਵਾਸਤੇ ਸਖਰ ਕਰੀ ਖੋਮੇ